NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਵਿੱਤੀ ਸਮਾਵੇਸ਼ ਅਤੇ ਔਰਤਾਂ ਦੇ ਆਰਥਿਕ ਸਸ਼ਕਤੀਕਰਨ ਵੱਲ ਇੱਕ ਵੱਡੀ ਪਹਿਲਕਦਮੀ ਵਜੋਂ ਜ਼ਿਲ੍ਹਾ ਪ੍ਰਸ਼ਾਸਨ ਨੇ ਪੇਂਡੂ ਮਹਿਲਾ ਸੂਖਮ ਉਦਮੀਆਂ ਲਈ ਮੇਰਾ ਬਿੱਲ ਡਿਜੀਟਲ ਬੁੱਕ ਕੀਪਿੰਗ ਐਪਲੀਕੇਸ਼ਨ ਦਾ ਬਲਾਕ ਵਾਰ ਰੋਲ ਆਊਟ ਸ਼ੁਰੂ ਕਰ ਦਿੱਤਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਡਿਜੀਟਲ ਅਤੇ ਵਿੱਤੀ ਸਾਖਰਤਾ ਪ੍ਰੋਗਰਾਮ ਤਹਿਤ 10 ਨਵੰਬਰ ਨੂੰ ਲਾਂਚ ਕੀਤਾ ਗਿਆ ਸੀ ਅਤੇ ਵਰਧਮਾਨ ਦੀ ਨਾਰੀ ਸ਼ਕਤੀ ਪਹਿਲਕਦਮੀ ਦੁਆਰਾ ਸਮਰਥਿਤ ਇਹ ਪ੍ਰੋਜੈਕਟ ਅੱਜ ਲੁਧਿਆਣਾ 1 ਅਤੇ ਲੁਧਿਆਣਾ 2 ਬਲਾਕਾਂ ਵਿੱਚ ਮਾਸਟਰ ਟ੍ਰੇਨਰਾਂ ਅਤੇ ਮਹਿਲਾ ਉਦਮੀਆਂ ਲਈ ਸਮਰਪਿਤ ਓਰੀਐਂਟੇਸ਼ਨ ਸੈਸ਼ਨਾਂ ਦੇ ਨਾਲ ਆਪਣੇ ਸਰਗਰਮ ਲਾਗੂ ਕਰਨ ਪੜਾਅ ਵਿੱਚ ਦਾਖਲ ਹੋ ਗਿਆ। ਸਮਾਗਮਾਂ ਵਿੱਚ ਬੋਲਦਿਆਂ ਜ਼ਿਲ੍ਹਾ ਅਧਿਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਕਿ ਉਪਭੋਗਤਾ ਅਨੁਕੂਲ ਮੇਰਾ ਬਿੱਲ ਐਪ ਔਰਤਾਂ ਨੂੰ ਪਾਰਦਰਸ਼ੀ, ਅਸਲ ਸਮੇਂ ਦੇ ਕਾਰੋਬਾਰੀ ਰਿਕਾਰਡਾਂ ਨੂੰ ਬਣਾਈ ਰੱਖਣ, ਆਮਦਨੀ ਅਤੇ ਖਰਚਿਆਂ ਨੂੰ ਯੋਜਨਾਬੱਧ ਢੰਗ ਨਾਲ ਟਰੈਕ ਕਰਨ ਅਤੇ ਸਰਕਾਰੀ ਯੋਜਨਾਵਾਂ, ਬੈਂਕ ਕ੍ਰੈਡਿਟ ਅਤੇ ਸੰਸਥਾਗਤ ਕਰਜ਼ੇ ਪ੍ਰਾਪਤ ਕਰਨ ਲਈ ਮਹੱਤਵਪੂਰਨ ਰਿਪੋਰਟਾਂ ਤਿਆਰ ਕਰਨ ਦੇ ਯੋਗ ਬਣਾਏਗਾ। ਇੱਕ ਸੀਨੀਅਰ ਜ਼ਿਲ੍ਹਾ ਅਧਿਕਾਰੀ ਨੇ ਦੱਸਿਆ ਕਿ ਇਹ ਪਹਿਲ ਅਧਿਕਾਰੀਆਂ ਦੀ ਸਿੱਧੀ ਨਿਗਰਾਨੀ ਹੇਠ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਹਰੇਕ ਔਰਤ ਸੂਖਮ ਉਦਮੀ ਡਿਜੀਟਲ ਵਿੱਤੀ ਪ੍ਰਬੰਧਨ ਤੋਂ ਲਾਭ ਪ੍ਰਾਪਤ ਕਰ ਸਕੇ। ਉਹਨਾਂ ਅੱਗੇ ਕਿਹਾ ਕਿ ਸਹੀ ਬੁੱਕ ਕੀਪਿੰਗ ਕਾਰੋਬਾਰਾਂ ਨੂੰ ਵਧਾਉਣ ਅਤੇ ਰਸਮੀ ਵਿੱਤ ਤੱਕ ਪਹੁੰਚ ਕਰਨ ਦੀ ਨੀਂਹ ਹੈ। ਇਹ ਐਪ ਇਸ ਨੂੰ ਬੁਨਿਆਦੀ ਸਮਾਰਟਫੋਨਾਂ ਤੇ ਵੀ ਸਰਲ ਅਤੇ ਪਹੁੰਚਯੋਗ ਬਣਾਉਂਦੀ ਹੈ। ਉਹਨਾਂ ਇਹ ਵੀ ਦੱਸਿਆ ਕਿ ਪ੍ਰਸ਼ਾਸਨ ਨੇ ਆਉਣ ਵਾਲੇ ਦਿਨਾਂ ਵਿੱਚ ਜ਼ਿਲ੍ਹੇ ਦੇ ਸਾਰੇ ਪੇਂਡੂ ਖੇਤਰਾਂ ਵਿੱਚ 100% ਦੀ ਕਵਰੇਜ ਪ੍ਰਾਪਤ ਕਰਨ ਲਈ ਨਿਰੰਤਰ ਹੈਂਡ ਹੋਲਡਿੰਗ ਸਹਾਇਤਾ, ਨਿਯਮਤ ਨਿਗਰਾਨੀ ਅਤੇ ਬਲਾਕਵਾਰ ਵਿਸਥਾਰ ਦਾ ਭਰੋਸਾ ਦਿੱਤਾ ਹੈ। ਹਜ਼ਾਰਾਂ ਔਰਤਾਂ ਪਹਿਲਾਂ ਹੀ ਟੇਲਰਿੰਗ ਅਤੇ ਫੂਡ ਪ੍ਰੋਸੈਸਿੰਗ ਤੋਂ ਲੈ ਕੇ ਦਸਤਕਾਰੀ ਅਤੇ ਪਰਚੂਨ ਤੱਕ ਦੇ ਸੂਖਮ ਉੱਦਮਾਂ ਵਿੱਚ ਰੁੱਝੀਆਂ ਹੋਈਆਂ ਹਨ। ਇਸ ਲਈ ਮੇਰਾ ਬਿੱਲ ਰੋਲ ਆਊਟ ਵਿੱਤੀ ਅਨੁਸ਼ਾਸਨ ਨੂੰ ਮਹੱਤਵਪੂਰਨ ਤੌਰ ਤੇ ਮਜ਼ਬੂਤ ਕਰਨ, ਕ੍ਰੈਡਿਟ ਯੋਗਤਾ ਨੂੰ ਵਧਾਉਣ ਅਤੇ ਲੁਧਿਆਣਾ ਦੀਆਂ ਪੇਂਡੂ ਔਰਤਾਂ ਵਿੱਚ ਆਰਥਿਕ ਸੁਤੰਤਰਤਾ ਨੂੰ ਤੇਜ਼ ਕਰਨ ਦੀ ਉਮੀਦ ਹੈ।